ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਸੀਂ ਤੁਹਾਨੂੰ ਕਾਫੀ ਖੂਬਸੂਰਤ ਦੋ ਵੈੜਾਂ ਤੁਹਾਨੂੰ ਦਿਖਾਉਣੀਆਂ। ਇੱਕ ਆ ਗੱਭਣ ਤੁਹਾਨੂੰ ਦਿਖਾਵਾਂਗੇ, ਇਹ ਆਪਣੀ ਪਾਸ ਕਰਕੇ ਖੜੋ। ਇੱਕ ਆ ਸੂਈ ਸਵਾਈ ਆ ਤੇ ਇਹਦੇ ਮਗਰ ਵੱਛੀ ਬੜੀ ਪਿਆਰੀ ਹੈ। ਆ ਜਿਹੜੀ ਵੱਛੀ ਸੇਮ ਟੂ ਸੇਮ ਗਾਂ ਵਰਗੀ ਆ, ਮਗਰ ਇਹਦੇ ਵੱਛੀ ਆ। ਤੇ ਬਾਕੀ ਸੂਈ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਓ, ਪਾਸ ਕਰਾ ਲਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੇ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਪੰਝੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਜੋੜਾ ਹੀ ਆ ਬਸ।
ਜੋੜਾ ਭਾਜੀ ਇੱਕ ਤਿਆਰ ਹੈ ਵੱਛੀ ਤੇ ਇੱਕ ਸੂਈ ਜੋ।
ਇਹ ਆ ਵੀ ਸੋਹਣੀਆਂ ਵੈੜਾਂ ਅੱਜ ਹਨਾ।
ਸੋਹਣੀਆਂ ਵੈੜਾਂ ਭਾਜੀ, ਛੋਟੇ ਛੋਟੇ ਭਾਅ ਵਾ ਅੱਜ ਵੀ।
ਤੇ ਆ ਜਿਹੜੀ ਗੱਭਣ ਆ, ਪਹਿਲਾ ਸੂਆ ਸੂਣਾ ਇਹਨੇ?
ਇਹ ਪਹਿਲਾ ਸੂਆ ਭਾਜੀ ਸੂਣੀ, ਦੰਦਾਂ 'ਚ ਵੱਛੀ ਜੋ।
ਠੀਕ ਆ।
ਹਾਂਜੀ, ਦੰਦ ਚੈੱਕ ਕਰਾ ਦਿੰਦੇ ਇਹਦੇ।
ਦੰਦ ਵੇਖ ਲੈਂਦੇ ਹਲੇ। ਦੰਦ ਭਾਜੀ ਹਣੀ ਵੀ ਕਹਿੰਦੇ ਵੀ ਅਜੇ ਚੈੱਕ ਨਹੀਂ ਕੀਤੇ ਵੀ ਕਿੰਨੇ ਆ।
ਆਹ ਵਿਖਾ ਦਿਓ ਭਾਜੀ। ਆਹ ਦੋਂਦੀ ਜੋ ਭਾਜੀ, ਚੌਗੀ ਦਾ ਜੇ ਇੱਕ ਹੀ ਪੁੱਟਿਆ ਜੋ।
ਕਿਸ ਤਰ੍ਹਾਂ ਦੋ ਦੰਦ ਜੇ ਅਜੇ ਜਿਹੜੀ ਆ ਦੇਖ ਸਕਦੇ ਜੀ।
ਹਾਂਜੀ, ਪਿਓਰ ਦੋ ਦੰਦ ਵੱਛੀ ਜੇ ਭਾਜੀ।
ਠੀਕ ਹੈ ਜੀ।
ਦਿਨ ਭਾਜੀ ਇਹ ਹਫਤਾ ਲੈ ਜੂਗੀ ਵੱਛੀ ਪੂਰੀ।
ਇਹ ਹਫਤੇ ਦੇ ਲਾਗੇ ਬੰਨੇ ਲੈ ਜਾਊਗੀ ਤੇ ਚੰਗੀ ਤਿਆਰ ਹੋਣ ਦੀ ਥੱਲੇ।
ਹਾਂਜੀ ਭਾਜੀ, ਇਹ ਭਾਜੀ ਆਪਾਂ ਲਾਗੇ ਛੱਡ ਚੋਂ ਲਈ ਵੱਛੀ, ਆਪਣੇ ਨਾਲ ਹੀ ਭਾਜੀ ਛੱਡ ਆ, ਉਹਨਾਂ ਕੋ ਭਾਜੀ ਵੱਛੀ ਲਈ ਜਾਵੇ ਆਪਾਂ।
ਹਾਂਜੀ ਹਾਂਜੀ, ਲਾਗੇ ਹੈਗਾ ਫਾਰਮ।
ਹਾਂਜੀ, ਇਹ ਭਾਜੀ ਪਹਿਲੇ ਸੂਏ ਦੁੱਧ ਪੰਦਰਾਂ ਪਲੱਸ ਚੱਲੇਗੀ।
ਅੱਛਾ, ਪਹਿਲੇ ਸੂਏ ਪੰਦਰਾਂ ਪਲੱਸ।
ਹਾਂਜੀ, ਆਹ ਥੋੜਾ ਭਾਜੀ ਰੱਸੀ ਦਾ ਕਰਦੀ ਜੇ ਵੱਛੀ, ਇਹ ਉੱਥੇ ਰਹੀ ਥੋੜੀ ਖੁੱਲੀ।
ਠੀਕ ਹੈ।
ਬਾਕੀ ਭਾਜੀ ਫੇਸ ਕੁਆਲਿਟੀ ਵਿਖਾ ਦਿਓ ਵੈੜ ਦੀ।
ਤੇ ਬਾਕੀ ਉਸ ਤਰ੍ਹਾਂ ਇਹਦੇ ਥਣ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਗੁਲਾਬੀ ਰੰਗ ਦਾ ਥਣ ਆ।
ਹਾਂਜੀ ਹਾਂਜੀ। ਬਾਕੀ ਭਾਜੀ ਹੈਗੀ ਠੰਡੀ ਸੀਲ ਜੋ, ਭਾਵੇਂ ਭਾਜੀ ਮੁੱਠੀ ਚਵਾਈ ਵਾਲਾ ਭਾਜੀ ਥਣ 'ਚ ਵੱਛੀ ਲੱਗਾ।
ਸੋਹਣੀ ਵੈੜ ਤਿਆਰ ਹੁੰਦੀ ਆ। ਇਹ ਆ ਵੀ ਜਿੱਦਣ ਤਿਆਰ ਹੋ ਗਈ ਤੇ ਚੰਗੀ ਭਰੂਗੀ ਥੱਲੇ।
ਹਾਂਜੀ ਹਾਂਜੀ, ਆ ਵਿਖਾ ਦਿਓ ਭਾਜੀ।
ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਭਾਜੀ ਆਪਾਂ ਲਾਗੇ ਆਪਣੇ ਛੱਡ ਚੋਂ ਲਈ ਆ ਵੱਛੀ, ਇਹਦੀ ਮਾਂ ਦਾ ਭਾਈ ਚੌਵੀ ਪੱਚੀ ਕਿਲੋ ਰਿਕਾਰਡ ਆ।
ਹਾਂਜੀ। ਅੱਛਾ
ਅਸੀਂ ਬਹੁਤਾ ਨਹੀਂ ਆਂਦੇ ਭਾਈ, ਦੁੱਧ ਪੰਦਰਾਂ ਕਿਲੋ ਤੋਂ ਪਲੱਸ ਚੱਲੇਗੀ, ਪਹਿਲਾ ਸੂਆ ਜੀ, ਨਵੀਂ ਵੈੜ ਆ।
ਅੱਛਾ,
ਬਾਕੀ ਭਾਜੀ ਇਹਦਾ ਮੁੱਲ ਛੋਟਾ ਜਿਹਾ ਹੀ ਆ।
ਕਿੰਨਾ ਕੁ?
ਮੁੱਲ ਭਾਜੀ ਚਾਲੀ ਹਜ਼ਾਰ, ਅਠੱਤੀ ਹਜ਼ਾਰ ਦੇ ਦਈਏ।
ਹਜ਼ਾਰ ਦੋ ਹਜ਼ਾਰ ਛੱਡ ਦਈਏ ਹੋਰ।
ਜਿਹੜੀ ਭਾਜੀ ਯੈਸ ਨੋ ਵੱਛੀ ਦੇਣੀ, ਪੂਰੇ ਪੈਂਤੀ ਹਜ਼ਾਰ ਦੇਵਾਂਗੇ।
ਅੱਛਾ, ਪੈਂਤੀ ਹਜ਼ਾਰ ਦੀ ਦੋਂਦੀ ਵੈੜ ਦੇ ਦੇਣੀ ਹੈ ਗੱਭਣ।
ਦੋ ਦੰਦ ਭਾਜੀ ਵੱਛੀ ਦੇ ਦੇਣੀ ਆ, ਵਿਖਾ ਦਿਓ ਥਣ ਲੇਵਾ।
ਬਾਕੀ ਇਹ ਆ ਵੀ ਜਿਹੜਾ ਕੋਈ ਵੀਰ ਸਾਂਭ ਲੂਗਾ ਜਾ ਕੇ, ਚਾਰ ਪੈਸੇ ਛੱਡਣ ਵਾਲੀ ਆ।
ਮੈਂ ਨਾ ਭਾਜੀ ਭਾਵੇਂ ਕੋਈ ਕਾਰੋਬਾਰੀ ਵੀਰ ਲੈ ਜੇ ਭਾਵੇਂ।
ਹਾਂਜੀ।
ਹਾਂਜੀ।
ਤੇ ਆ ਜਿਹੜੀ ਸੂਈ ਸਵਾਈ ਆ ਤੇ ਇਹਦੇ ਮਗਰ ਵੱਛੀ ਬੜੇ ਕਮਾਲ ਦੀ ਆ।
ਵੱਛੀ ਭਾਜੀ ਇਹਨੂੰ ਸੱਤ ਅੱਠ ਦਿਨ ਹੋਏ ਸੂਈ ਨੂੰ।
ਤੇ ਆ ਥਣ ਦੇਖ ਸਕਦੇ ਆ, ਪੂਰਾ ਗੈਪ ਤੇ ਥਣ ਦੂਰ ਦੂਰ ਜਿਹੜਾ ਲੱਗ।
ਆ ਨਾੜੂ ਨਾਲ ਹੀ ਜੋ ਭਾਜੀ ਬੱਚੇ ਦਾ ਵਿਖਾ ਦਿਓ।
ਨਾੜੂ ਵੀ ਅਜੇ ਬਿਲਕੁਲ ਤਾਜ਼ਾ ਹੀ ਆ ਨਾਲ ਜਿਹੜਾ,
ਹਾਂਜੀ, ਸੱਤ ਅੱਠ ਦਿਨ ਹੋਏ ਭਾਜੀ।
ਤਾਜ਼ੀ ਆ ਤਰ੍ਹਾਂ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੋਣਾ
ਦੁੱਧ ਭਾਜੀ ਇਹਦੇ ਕੋਲ ਬਾਰਾਂ ਲੀਟਰ ਐ ਕੰਡੇ ਵਾਲਾ ਤਿਆਰ ਜੋ।
ਤੇ ਕਿੰਨਾ ਕੁ ਕਰੀ ਜਾਊਗੀ?
ਦੁੱਧ ਭਾਜੀ ਇਹ ਪੰਦਰਾਂ ਤੋਂ ਬਾਹਰ ਹੀ ਚੱਲੇਗੀ ਇਹ ਵੀ ਵੈੜ। ਹਜੇ ਭਾਜੀ ਤੁਹਾਨੂੰ ਪਤਾ ਪੱਠੇ ਪੁੱਠੇ ਨਹੀਂ ਹੈਗੇ।
ਠੀਕ ਹੈ। ਬਾਕੀ ਇਹ ਆ ਵੀ ਇੱਧਰ ਪਾਣੀ ਪੂਣੀ ਦਾ ਜਿਹੜਾ ਕਾਫੀ ਮਾਰ ਵੱਜੀ ਆ, ਉਹਦੇ ਕਰਕੇ ਥੋੜਾ ਚੰਗੀਆਂ ਗਾਵਾਂ ਦੀ ਵੀ ਸਾਂਭ ਟੁੱਟੀ ਆ। ਚੰਗੀ ਜਗ੍ਹਾ ਤੇ ਚੱਲ ਗਈ ਤੇ ਦੁੱਧ ਇਹਨੇ ਚੰਗਾ ਕੱਢੀ ਜਾਣਾ।
ਬਾਕੀ ਭਾਈ ਜੇ ਛਾਲੇ ਛੂਲੇ ਆ ਕੇ ਦੁੱਧ ਨੇ ਪੰਦਰਾਂ ਪਲੱਸ ਹੀ ਚੱਲਣਾ ਭਾਜੀ। ਹੁਣ ਬਾਰਾਂ ਕਿਲੋ ਐ ਰੈਡੀ ਜੇ ਭਾਜੀ ਵੈੜ ਥੱਲੇ।
ਠੀਕ ਹੈ ਜੀ।
ਹਾਂਜੀ। ਬਾਕੀ ਭਾਜੀ ਇਹ ਵੀ ਚੰਗੇ ਰਿਕਾਰਡ ਵਾਲੀ ਵੈੜ ਆ, ਸੋਹਣੀ ਵੈੜ ਮਗਰ ਵੱਛੀ ਭਾਜੀ ਆ।
ਵੱਛੀ ਵਿਖਾਈਏ ਇੱਕ ਵਾਰੀ ਚੰਗੀ ਤਰ੍ਹਾਂ ਇਹਦੀ। ਵੱਛੀ ਖੋਲ ਕੇ ਇੱਧਰ ਕਰੋ ਹਾਂ ਇੱਕ ਵਾਰੀ।
ਆਹ ਖਾ ਲਓ ਭਾਜੀ ਵੱਛੀ,
ਆਹ ਦੇਖ ਸਕਦੇ, ਵੱਛੀ ਮਗਰ ਚੰਗੇ ਟੀਕੇ ਦੀ ਆ।
ਵੱਛੀ ਬਹੁਤ ਚੰਗੀ ਹੈ ਭਾਜੀ ਮਗਰ। ਹਾਂਜੀ। ਬਾਕੀ ਭਾਜੀ ਉਦਾਂ ਵੈੜ ਹੈਗੀ ਠੰਡੀ ਸੀਲ ਚੋਂ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਭਾਜੀ ਛੋਟਾ ਜਿਹਾ ਹੀ ਕਰ ਦੇਣਾ ਆਪਾਂ ਇਹਦਾ। ਮੁੱਲ ਭਾਜੀ ਕੋਈ ਇਹਦਾ ਪੰਤਾਲੀ ਨਹੀਂ ਕਰਨਾ, ਬਤਾਲੀ ਹਜ਼ਾਰ ਦੇ ਦਈਏ।
ਚਾਲੀ ਹਜ਼ਾਰ ਦੀ ਦੇ ਦਈਏ?
ਦੋ ਹਜ਼ਾਰ ਭਾਈ ਛੋੜ ਕਰਨਾ, ਅਠੱਤੀ ਹਜ਼ਾਰ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਕੋਈ ਨਹੀਂ, ਬਾਕੀ ਭਾਜੀ ਕੋਈ ਫੋਨ ਆਵੇ ਮਾਨ ਤਾਨ ਕਰ ਦਾਂਗੇ।
ਮਾਨਤਾ ਨਾਲ ਮੌਕੇ ਤੇ ਹੋ ਜਾਊਗਾ ਹਨਾ, ਜੇ ਕੋਈ ਜੋੜਾ ਹੀ ਪਾ ਲੂਗਾ ਤੇ ਚਲੋ ਮਾਨਤਾ।
ਹਾਂਜੀ ਹਾਂਜੀ। ਸੋਹਣੀਆਂ ਵਹਿੜਾਂ ਭਾਜੀ ਘਰ ਚੋਣ ਵਾਲੀਆਂ ਵਾ, ਸਾਂਭਣ ਵਾਲੀਆਂ ਵਹਿੜਾਂ ਨੇ।
ਹਾਂਜੀ, ਸਾਂਭਣ ਵਾਲੀਆਂ ਵਾ, ਸਾਂਭ ਕੇ ਚਾਰ ਪੈਸੇ ਨਾਲ ਜੋੜਨ ਵਾਲੀਆਂ ਵਾ।
ਹਾਂਜੀ। ਬਾਕੀ ਭਾਜੀ ਸੂਈ ਸਵਾਈ ਇੱਥੇ ਚੋ ਕੇ ਤਸੱਲੀ ਕਰ, ਗੱਭਣ ਆਪਣੀ ਪਾਸ ਕਰਕੇ ਖੜੋ।
ਪਾਸ ਕਰਕੇ ਨਾ ਤੇ ਫੇਸ ਚ ਆ ਕੇ ਖੜੋ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।